ਸਾਈਡ ਤੇ ਬਰਗਾੜੀ ਵਾਲੇ ਨੌਜਵਾਨ ਦੂਸਰੀ ਸਾਈਡ ਚਲੇ ਗਏ ਨੇ। ਪਾਉਣ ਭੰਗੜੇ ਤੇ ਖੇਡਣ ਕਬੱਡੀਆਂ ਗੱਭਰੂ ਦੇਸ਼ ਪੰਜਾਬ ਦੇ। ਅੱਜ ਪੰਜਾਬ ਦੇ ਗੱਭਰੂ ਆਣ ਕੋਲੇ ਨੇ ਮੱਲੇ ਦੀਆਂ ਖੇਡ ਗਰਾਊਂਡਾਂ ਦੇ ਵਿੱਚ। ਤੇ ਇਧਰ ਹਰਦੀਪ ਨੌਜਵਾਨ ਕੌਂਕਿਆਂ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਬਰਗਾੜੀ ਦੇ ਨੌਜਵਾਨਾਂ ਵੱਲ ਬੋਲਿਆ ਧਾਵਾ। ਕਾਲੀ ਗਾਨੀ ਧੌਣ ਦੇ ਦਿਵਾਲੇ ਫੱਬਦੀ, ਮਾਣ ਜਵਾਨੀ ਨੂੰ ਜਵਾਨੀ ਲੱਭਦੀ। ਗਲ ਵਿੱਚ ਗਾਨੀ ਇਸ ਹਰਦੀਪ ਨੌਜਵਾਨ ਦੀ ਤੇ ਉਧਰ ਹਲਕਾ ਜਿਹਾ ਟੱਚ ਮਿਲ ਗਏ ਨੇ ਰੰਗ ਦੇ ਨਾਲ ਰੰਗ ਤੇ ਨਾ ਮਿਲੀਆਂ ਤਕਦੀਰਾਂ। ਅੰਕ ਹਰਦੀਪ ਨੌਜਵਾਨ ਦੇ ਖਾਤੇ ਦੇ ਵਿੱਚ ਜੁੜਿਆ। ਇਧਰ ਰਾਣਾ ਨੌਜਵਾਨ ਕਬੱਡੀ ਕਰਦਾ ਬਰਗਾੜੀ ਵੱਲੋਂ, ਇੱਕ ਰਾਣਾ ਪੰਡਾਲ ਏ ਤੇ ਇਹ ਰਾਣਾ ਨੌਜਵਾਨ ਬਰਗਾੜੀ ਵਾਲਾ ਕੀ ਰੰਗ ਲਿਆਵੇਗਾ? ਝੁੱਕ ਕੇ ਕੀਤੀ ਹੈ ਕਬੱਡੀ। ਉਧਰ ਕੀ ਕਰਨੀ ਤੇ ਜ਼ਖਮੀ ਸ਼ੇਰ ਨੌਜਵਾਨ ਕੌਂਕਿਆਂ ਵਾਲੇ ਦੇ ਨਾਲ ਮੁਕਾਬਲਾ ਹੋ ਗਿਆ। ਲੈ ਵੀ ਵੀਰ ਮੇਰੇ ਸਾਈਡ ਤੇ ਹੋ ਜੀ। ਬੜਾ ਸਖਤ ਮੁਕਾਬਲਾ ਸਾਨਾਂ ਦੇ ਮੁਕਾਬਲੇ ਨਹੀਂ। ਘਰ ਭੁੱਲ ਗਈ ਮੋੜ ਤੇ ਆ ਕੇ ਤੇ ਲੰਮੀ ਸੀਟੀ ਮਾਰ। ਜ਼ਾਲਮ ਦੇ ਅੰਕ ਮਨਜੀਤ ਝਨੇਰ ਦੱਸਦਾ ਵੀ ਨੌਜਵਾਨ ਨੌਜਵਾਨ ਨੇ ਕੀਤੀ ਅਰਦਾਸ ਤੇ ਪਾਈ ਹੋਈ ਕਬੱਡੀ ਕੌਂਕਿਆਂ ਵਾਲੇ ਨੌਜਵਾਨ ਦੀ। ਸੋਚ ਵਿਚਾਰਾ ਕਰਦਾ ਕਿ ਇਸ ਨੌਜਵਾਨ ਨੂੰ ਕਰਾਂ ਟੱਚ। ਜਗਦੀਪ ਕੌਂਕੇ, ਸੰਦੀਪ ਕੌਂਕੇ, ਤਲਵਾਰ ਕੌਂਕੇ, ਪਿਰਥੀ ਕੌਂਕੇ, ਅਰਜਨ ਕੌਂਕਿਆਂ ਦੇ ਪੇਂਡੂ ਨੌਜਵਾਨ
ਹਾਂਜੀ ਹਾਂਜੀ, ਓਪਨ ਵਾਲੇ ਖਿਡਾਰੀ ਵੀਰ ਮੇਰੇ ਨੋਟ ਕਰ ਲਓ, ਜਿਹੜੀ ਪਹਿਲਾ ਰਾਉਂਡ ਜਿੱਤੂਗੀ ਅਸੀਂ ਉਸੇ ਟੀਮ ਨੂੰ ਕਿਰਾਇਆ ਦੇਣਾ। ਸਾਡਾ ਖਾਸ ਕਰਕੇ ਇਸ਼ਤਿਹਾਰ ਦੇ ਵਿੱਚ ਵੀ ਲਿਖਿਆ ਵਾ, ਬਾਕੀ ਕੋਈ ਟੀਮ ਸਾਡੇ ਕੋਲੇ ਕਿਰਪਾ ਕਰਕੇ ਨਾ ਪਹੁੰਚੇ। ਹਾਂਜੀ, ਸਰਦਾਰ ਕਰਮਜੀਤ ਸਿੰਘ ਜੀ ਕੈਨੇਡੀਅਨ ਵੱਲੋਂ ਇਸ ਜਾਫੀ ਨੂੰ ਦਸ ਰੁਪਏ, ਸਰਦਾਰ ਹਰਬੰਸ ਸਿੰਘ ਜੀ ਦਸ।
ਬਰਗਾੜੀ ਵੱਲੋਂ ਨੌਜਵਾਨ ਤੇ ਉਧਰ ਕੌਂਕਿਆਂ ਵਾਲੇ ਵੀ ਚਾਰ ਜਾਫੀ ਇਸ ਨੌਜਵਾਨ ਰਾਣੇ ਨੂੰ ਡੱਕਣ ਦੀਆਂ ਸਲਾਹਾਂ ਕਰਦੇ ਨੇ ਕਿ ਇਸ ਨੌਜਵਾਨ ਦੇ ਡੌਲਿਆਂ ਦੇ ਵਿੱਚ ਜ਼ੋਰ ਏ, ਇਸ ਰਾਣੇ ਨੌਜਵਾਨ ਬਰਗਾੜੀ ਵਾਲੇ ਨੂੰ ਡੱਕ ਪਾਵੇ, ਰੱਖ ਪਾਵੇ। ਤੇ ਇਹ ਤੇ ਡਬਲ ਟੱਚ ਦਾ ਇਸ਼ਾਰਾ। ਚਾਂਦਨੀ ਚਾਂਦ ਸੇ ਹੋਤੀ ਹੈ ਸਿਤਾਰੋਂ ਸੇ ਨਹੀਂ। ਕੌਂਕਿਆਂ ਵਾਲੇ ਫੜਨਾ ਇੱਕ ਨੇ ਹੁੰਦਾ, ਸਾਰਿਆਂ ਨੇ ਨਹੀਂ। ਡਬਲ ਟੱਚ ਦਾ ਇਸ਼ਾਰਾ ਤੇ ਅੰਕ ਰਾਣੇ ਨੌਜਵਾਨ ਬਰਗਾੜੀ ਵਾਲੇ ਦੇ ਖਾਤੇ ਦੇ ਵਿੱਚ।
ਹਾਂਜੀ, ਖਿਡਾਰੀ ਵੀਰ ਨੋਟ ਕਰ ਲਓ, ਓਪਨ ਵਾਲੇ ਜਿਹੜੀ ਟੀਮ ਤੀਹ ਕਿਲੋਮੀਟਰ ਤੋਂ ਦੂਰ ਆਊਗੀ ਖਾਸ ਕਰਕੇ ਉਹਨੂੰ ਕਿਰਾਇਆ ਦਿੱਤਾ ਜਾਊਗਾ। ਜਿਹੜੀ ਪਹਿਲਾ ਰਾਉਂਡ ਜਿੱਤੂਗੀ ਉਹ ਵੀ ਉਹਨੂੰ ਮਿਲੂਗਾ, ਦੂਸਰੀ ਟੀਮ ਨੂੰ ਕਿਰਾਇਆ ਨਹੀਂ ਮਿਲੂਗਾ। ਇਹ ਖਾਸ ਕਰਕੇ ਸਾਡੇ ਇਸ਼ਤਿਹਾਰ ਦੇ ਉੱਤੇ ਨੋਟ ਦਿੱਤਾ ਵਾ। ਸਾਡੇ ਕੋਲੇ ਇੰਨਾ ਟਾਈਮ ਵੀ ਹੈ ਨਹੀਂਗਾ, ਡਿਸਟਰਬ ਨਾ ਕਰੇ ਕੋਈ ਸਾਡੇ ਕੋਲੇ ਆ ਕੇ। ਤੀਹ ਕਿਲੋਮੀਟਰ ਤੋਂ ਨੇੜੇ ਵਾਲਾ, ਤੀਹ ਕਿਲੋਮੀਟਰ ਤੋਂ ਦੂਰ ਵਾਲੀ ਟੀਮ ਨੂੰ ਜਿਹੜਾ ਪਹਿਲਾ ਰਾਉਂਡ ਜਿੱਤੂ ਉਹਨੂੰ ਵੀ ਕਿਰਾਇਆ ਮਿਲੂਗਾ, ਦੂਸਰੀ ਟੀਮ ਨੂੰ ਕਿਰਾਇਆ ਨਹੀਂ ਮਿਲੂਗਾ। ਵਾਹ ਤੇਰੇ ਰੈਫਰੀ, ਵਾਹ ਨਚਨੇਰ ਤੇਰੇ।
ਚੱਲ ਵੀ ਨੌਜਵਾਨ ਹਰਦੀਪ, ਪਾ ਫਿਰ ਕਬੱਡੀ। ਅਗਲਾ ਮੁਕਾਬਲਾ ਹੋਵੇਗਾ ਮਾਣੂਕੇ ਗਿੱਲ ਵਰਸਸ ਭੋਲੀਏ ਦੀਆਂ ਟੀਮਾਂ ਦੇ ਵਿਚਕਾਰ ਮੁਕਾਬਲਾ ਹੋਵੇਗਾ। ਇਹ ਵੀ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚਣ। ਭੋਲੀਏ ਦੀ ਟੀਮ ਆ ਗਈ ਜੀ, ਹੱਥ ਖੜਾ। ਭੋਲੀਏ ਵਾਲੇ ਨੌਜਵਾਨ ਕਿਹੜੀ ਟੀਮ? ਠੀਕ ਹੈ ਜੀ, ਮਾਣੂਕੇ ਗਿੱਲ ਦੀ ਟੀਮ ਆ ਜਾਵੇ। ਇਧਰ ਹਰਦੀਪ ਨੌਜਵਾਨ ਗੱਫਾ ਪਾਇਆ ਸਰੀਰ ਨੌਜਵਾਨ ਦਾ, ਉਧਰ ਹੀ ਬਰਗਾੜੀ ਵਾਲੇ ਨੌਜਵਾਨ ਵੀ ਪਿਛਲਾ ਸਮਝੋ ਗਿਆ ਕੰਮ, ਸਮਝੋ ਗਿਆ ਕੰਮ, ਇੱਕ ਸਾਲ ਦਾ ਸਮਝੋ ਗਿਆ ਕੰਮ, ਪਰ ਐਨਕੀ ਦਾ ਅੰਕ ਹਰਦੀਪ ਦੇ ਖਾਤੇ ਦੇ ਵਿੱਚ ਜੁੜਿਆ। ਕਲਾੜੀ ਦੇ ਵਿੱਚ ਨੌਜਵਾਨ ਨਿਕਲਿਆ ਤੇ ਅੰਕ ਕੌਂਕਿਆਂ ਵਾਲੇ ਹਰਦੀਪ ਦੇ ਖਾਤੇ ਦੇ ਵਿੱਚ। ਇਧਰ ਰਾਣਾ ਨੌਜਵਾਨ ਲਗਾਤਾਰ ਕਬੱਡੀਆਂ ਪਾ ਰਿਹਾ, ਟੁੱਟ ਪੈਣੇ ਦਾ ਪੰਦਰਵਾਂ ਗੇੜਾ ਨਹੀਂ, ਕੱਤੀਆਂ ਨਾ ਚਾਰ ਪੂਰੀਆਂ। ਇਧਰ ਬਰਗਾੜੀ ਵਾਲੇ ਨੌਜਵਾਨ ਰਾਣੇ ਦੀ ਪਾਈ ਹੋਈ ਕਬੱਡੀ, ਉਧਰ ਕੌਂਕਿਆਂ ਵਾਲੇ ਨੌਜਵਾਨ ਦੇ ਨਾਲ ਹੱਥ ਜੋੜੀਆਂ ਹੋ ਗਈਆਂ ਨੇ। ਲੈ ਵੀ ਵੀਰ ਮੇਰੇ, ਇੱਕ ਸਾਈਡ ਤੇ ਹੋ ਜਾ, ਚਿੱਟੀਆਂ ਕਪਾਹ ਦੀਆਂ ਫੁੱਟੀਆਂ, ਪੱਤ ਹਰੇ ਹਰੇ, ਆਖਰੀ ਨਨਾਨੇ ਆਪਣੇ ਵੀਰ ਨੂੰ ਐਵੇਂ ਨਾ ਭੈੜਾ ਲੜਿਆ ਕਰੇ। ਇਧਰ ਸਖਤ ਮੁਕਾਬਲਾ, ਇੱਕ ਪਾਸੇ ਰਾਣੇ ਨੌਜਵਾਨ ਨੂੰ ਹੰਦਿਆਂ ਕੋਲੇ ਆਣ ਕੇ ਕੌਂਕਿਆਂ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ, ਰੱਖਣ ਦੀ ਕੋਸ਼ਿਸ਼ ਤੇ ਅੰਕ ਕੌਂਕਿਆਂ ਵਾਲੇ ਦੇ ਖਾਤੇ ਦੇ ਵਿੱਚ।
ਹਾਂਜੀ, ਇਹ ਜਾਫੀ ਨੂੰ ਦਸ ਰੁਪਏ ਸਰਦਾਰ ਕਰਮਜੀਤ ਸਿੰਘ ਕੈਨੇਡੀਅਨ ਵੱਲੋਂ, ਸਰਦਾਰ ਬਲਵੰਤ ਸਿੰਘ ਜੀਐਸਏ ਵੱਲੋਂ ਵੀ ਇਹ ਜਾਫੀ ਨੂੰ ਇਨਾਮ, ਸਰਦਾਰ ਹਰਬੰਸ ਸਿੰਘ ਸਾਬਕਾ ਸਰਪੰਚ ਵੱਲੋਂ ਵੀ।
ਸੁਖੀ ਨੌਜਵਾਨ
ਹਾਂਜੀ, ਇਸ ਰੈਫਰੀ ਨੂੰ ਵੀਹ ਰੁਪਏ ਜੀ ਝਨੇਰ ਸਾਹਿਬ ਨੂੰ, ਬਲਵੰਤ ਸਿੰਘ ਕੈਨੇਡੀਅਨ ਵੱਲੋਂ।
ਅੰਕ ਸੁਖੀ ਨੌਜਵਾਨ ਕੌਂਕਿਆਂ ਵਾਲੇ ਦੇ ਖਾਤੇ ਦੇ ਵਿੱਚ। ਮਾਣੂਕ ਗਿੱਲ ਦੀ ਟੀਮ ਆ ਗਈ ਜੀ, ਹੱਥ ਖੜਾ ਕਰਿਓ। ਠੀਕ ਹੈ ਜੀ, thank you very much. Samalsar ਤੇ ਰਸੂਲਪੁਰੇ ਵਾਲੇ ਵੀ ਆਪਣੀ ਤਿਆਰੀ ਖਿੱਚ ਲੈਣ। ਚੱਲ ਵੀ ਨੌਜਵਾਨ, ਰਾਣਾ ਨੌਜਵਾਨ ਬਰਗਾੜੀ ਵਾਲਾ ਕਬੱਡੀ ਕਰਦਾ, ਫਰੀਦਕੋਟ ਡਿਸਟ੍ਰਿਕਟ ਦਾ ਨਾਮੀ ਪਿੰਡ, ਉਹਦੇ ਜ਼ਿਲ੍ਹਾ ਲੁਧਿਆਣਾ ਦਾ ਨਾਮੀ ਪਿੰਡ ਕੌਂਕੇ ਕਲਾਂ ਵਾਲੇ ਨੌਜਵਾਨ ਕੀ ਰੰਗ ਲਿਆਉਂਦੇ ਨੇ ਤੇ ਇਸ ਰਾਣੇ ਨੌਜਵਾਨ ਨੂੰ ਇੱਕ ਵਾਰ ਫੇਰ ਡੱਕਿਆ ਕੌਂਕੇ ਵਾਲੇ ਨੌਜਵਾਨਾਂ ਨੇ ਤੇ ਅੰਕ ਆਪਣੇ ਖਾਤੇ ਦੇ ਵਿੱਚ ਵਾਧਾ ਕੀਤਾ। ਬੜਾ ਸਖਤ ਮੁਕਾਬਲਾ ਹੈ, ਜੱਦੋਜਹਿਦ ਹੋ ਰਹੀ ਏ। ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਮਿੱਤਰੂ ਬੜੇਵੇਂ ਖਾਣੀ, ਇੱਥੇ ਕੁੰਡੀਆਂ ਦੇ ਸਿੰਗ ਫਸ ਗਏ ਨੇ ਅੱਜ ਮੱਲੇ ਦੀ ਧਰਤੀ ਦੇ ਉੱਪਰ। ਤੇ ਇਧਰ ਹਰਦੀਪ ਨੌਜਵਾਨ ਕੌਂਕਿਆਂ ਵਾਲਾ ਗੱਚ ਚੌੜੀ ਛਾਤੀ ਦੇ ਵਿੱਚ ਨੌਜਵਾਨ ਦੀ ਪਾਈ ਹੋਈ ਕਬੱਡੀ, ਕਦੇ ਸੱਜੀ ਕੰਨੀ ਵੱਲ ਵੱਧਦਾ, ਕਦੇ ਖੱਬੀ ਵੱਲ। ਤੇ ਇਧਰ ਤਰਸੇਮ ਸੰਦੌੜ ਦੀ ਵਿਸਲ ਕੀ ਆਖਦੀ ਏ ਵੀ ਬਰਗਾੜੀ ਵਾਲੇ ਡਬਲ ਟੱਚ ਦਾ ਇਸ਼ਾਰਾ ਹੋ ਗਿਆ ਤੇ ਅੰਕ ਹਰਦੀਪ ਨੌਜਵਾਨ ਦੇ ਖਾਤੇ ਦੇ ਵਿੱਚ ਜੁੜਿਆ। ਉਧਰ ਐਨ ਆਰ I ਵੀਰਾਂ ਦਾ ਸੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਮਾਇਕ ਤੌਰ ਤੇ ਸਹਾਇਤਾ ਭੇਜੀ ਏ। ਹਰ ਸਾਲ ਸੱਤ ਸਮੁੰਦਰਾਂ ਤੋਂ ਪਾਰ ਇਸ ਆਪਣੀ ਮਿੱਟੀ ਦੇ ਨਾਲ ਡਾਢਾ ਮੋਹ ਰੱਖਦੇ ਨੇ, ਲੱਖਾਂ ਰੁਪਈਆ ਖਰਚ ਕਰਦੇ ਨੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ। ਤੇ ਇਧਰ ਰਾਣਾ ਨੌਜਵਾਨ ਹੋਰ ਨੂੰ ਰੰਗ ਦੇ ਵਿੱਚ ਕਬੱਡੀ ਕਰਦਾ ਤੇ ਉਧਰ ਮੁਕਾਬਲਾ ਬੜਾ ਸਖਤ ਹੋ ਗਿਆ। ਇਸ ਨੌਜਵਾਨ ਨੂੰ ਕਲਾੜੀ ਦੇ ਵਿੱਚ ਡੱਕਣ ਦੀ ਕੋਸ਼ਿਸ਼ ਕਰਦਾ ਕੌਂਕਿਆਂ ਵਾਲਾ ਨੌਜਵਾਨ, ਰੱਖਣ ਦੀ ਕੋਸ਼ਿਸ਼ ਤੇ ਅੰਕ ਕੌਂਕਿਆਂ ਵਾਲੇ ਇਸ ਨੌਜਵਾਨ ਦੇ ਖਾਤੇ ਦੇ ਵਿੱਚ ਜੁੜਿਆ।
ਹਾਂਜੀ, ਇਸ ਕੌਂਕੇ ਵਾਲੇ ਮੁੰਡੇ ਨੂੰ ਦਸ ਰੁਪਏ ਸਰਦਾਰ ਕਰਮਜੀਤ ਜੀ ਕੈਨੇਡੀਅਨ ਵੱਲੋਂ, ਸਰਦਾਰ ਬਲਵੰਤ ਸਿੰਘ ਜੀਐਸਏ ਵੱਲੋਂ, ਸਰਦਾਰ ਹਰਬੰਸ ਸਿੰਘ ਵੱਲੋਂ, ਸਾਬਕਾ ਸਰਪੰਚ ਵੱਲੋਂ।
ਸੋਲਾਂ ਸੋਲਾਂ ਮੈਚ। ਅੰਕ ਇਸ ਸੁੱਖੀ ਨੌਜਵਾਨ ਕੌਂਕਿਆਂ ਵਾਲੇ ਦੇ ਖਾਤੇ ਦੇ ਵਿੱਚ। ਮੁਕਾਬਲਾ ਖਤਮ ਹੋ ਗਿਆ ਹੈ। ਲੈ ਵੀ ਵੀਰ ਮੇਰਿਆ, ਨੋਟ ਕਰ ਲਈ, ਕੌਂਕੇ ਕਲਾਂ ਦੇ ਅੰਕ ਨੇ ਸਾਢੇ ਗਿਆਰਾਂ ਤੇ ਬਰਗਾੜੀ ਦੇ ਅੰਕ ਨੇ ਦੋ। ਇਸ ਮੁਕਾਬਲੇ ਦੇ ਵਿੱਚੋਂ ਕੌਂਕੇ ਕਲਾਂ ਦੀ ਟੀਮ ਜਿੱਤ ਗਈ, ਕੌਂਕੇ ਕਲਾਂ ਏ ਦੀ ਟੀਮ ਬਾਜੀ ਮਾਰ ਗਈ।